ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਪਿੰਡ ਲਾਧੂਕਾ ਬੀਤੇ ਦਿਨ ਸਰਜੀਤ ਸਿੰਘ ਪੁੱਤਰ ਗੁਰਦੇਵ ਸਿੰਘ, ਸਰਜੀਤ ਸਿੰਘ ਦੀ ਮਾਤਾ ਜੋਗਿੰਦਰ ਕੌਰ ਨੇ ਦੱਸਿਆ ਕਿ ਮੌਜੂਦਾ ਸਰਪੰਚ ਅੰਜੂ ਬਾਲਾ ਦੇ ਪਤੀ ਜੋਗਿੰਦਰਪਾਲ ਉਰਫ ਗੁਲਾਬੀ ਉਹਨਾਂ ਨਾਲ ਬਿਨਾਂ ਵਜ੍ਹਾ ਤੋਂ, ਜੋ ਕਿ ਸਰਪੰਚ ਤੇ ਗਾਡਰਾਂ ਦਾ ਪਰਚਾ ਦਰਜ ਹੋਇਆ ਸੀ, ਉਸ ਕਾਰਨ ਸਾਡੇ ਨਾਲ ਰੰਜਿਸ਼ ਰੱਖਦੇ ਸਨ। ਸਾਡਾ ਇਸ ਨਾਲ ਕੋਈ ਲੈਣ ਦੇਣ ਨਹੀਂ ਹੈ। ਬਿਨਾਂ ਵਜ੍ਹਾ ਸਾਡੇ ਘਰ ਦਾਖਲ ਹੋ ਕੇ ਸਾਡੇ ਨਾਲ ਕੁੱਟਮਾਰ ਕੀਤੀ ਗਈ ਤੇ ਗੰਭੀਰ ਸੱਟਾਂ ਲਾਈਆਂ ਗਈਆਂ। ਦੱਸ ਦਈਏ ਕਿ ਜੋਗਿੰਦਰਪਾਲ ਕੌਰ, ਉਹਨਾਂ ਦੇ ਲੜਕੇ ਸਰਜੀਤ ਸਿੰਘ ਸਿਵਲ ਹਸਪੀਟਲ ਦਾਖਲ ਵੀ ਰਹੇ ਹਨ। ਜਦ ਛੁੱਟੀ ਲੈ ਕੇ ਘਰ ਆਏ ਤਾਂ ਉਹਨਾਂ ਤੇ ਰਾਜੀਨਾਮੇ ਦਾ ਦਬਾਅ ਬਣਾਇਆ ਜਾ ਰਿਹਾ ਹੈ। ਉਹਨਾਂ ਦੇ ਦੱਸਣ ਮੁਤਾਬਕ ਸਾਨੂੰ ਘਰ ਵਿੱਚ ਵੀ ਨਹੀਂ ਰਹਿਣ ਦਿੱਤਾ ਜਾ ਰਿਹਾ। ਜਦ ਇਸ ਮਾਮਲੇ ਵਿੱਚ ਅੰਜੂ ਬਾਲਾ ਦੇ ਸਰਪੰਚ ਨਾਲ ਫੋਨ ਤੇ ਗੱਲਬਾਤ ਕੀਤੀ ਗਈ, ਸਰਪੰਚਨੀ ਦੇ ਪਤੀ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ, ਦੱਸਿਆ ਕਿ ਸਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਹੀਂ ਹੋਇਆ ਹੈ। ਸੋ ਜੋ ਵੀ ਇਲਜ਼ਾਮ ਲਗਾਏ ਜਾ ਰਹੇ ਹਨ, ਬੇਬੁਨਿਆਦ ਹਨ। ਸੋ ਤੁਹਾਨੂੰ ਸੁਣਾਉਂਦੇ ਹਾਂ ਇਹਨਾਂ ਦੀ ਹੀ ਜ਼ੁਬਾਨੀ। ਆਓ ਗੱਲ ਕਰਦੇ ਹਾਂ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਤੇ ਕਿਸ ਗੱਲੋਂ ਝਗੜਾ ਹੋਇਆ ਸੀ ਜੀ, ਕਿਹਦੇ ਨਾਲ ਹੋਇਆ ਸੀ?
ਮੇਰਾ ਨਾਮ ਜੀ ਸੁਰਜੀਤ ਸਿੰਘ, ਪਿੰਡ ਲਾਧੂਕਾ ਹੈ। ਪਿਛਲੀ ਸਤਾ ਪੰਜਵੇਂ ਮਹੀਨੇ ਦੀ ਸਤਾਰਾਂ ਤਰੀਕ ਸੀ ਜੀ ਤੇ ਸਵੇਰ ਅਸੀਂ ਅੱਠ ਵਜੇ ਮੈਂ ਤੇ ਮੇਰੀ ਮਾਤਾ ਚਾਹ ਪੀ ਰਹੇ ਸੀ ਤੇ ਸਾਡੇ ਤੇ ਅੰਜੂ ਬਾਲਾ ਸਰਪੰਚ ਦਾ ਪਤੀ ਗੁਲਾਬੀ, ਜੋਗਿੰਦਰਪਾਲ ਗੁਲਾਬੀ ਤੇ ਨਾਲ ਹੋ- ਉਹਨਾਂ ਦੀ ਮਾਤਾ ਤੇ ਜੋਗਿੰਦਰ ਸਿੰਘ ਪੁੱਤਰ ਕਾਲੂ ਸਿੰਘ, ਓਮ ਸਿੰਘ ਪੁੱਤਰ ਕਾਲੂ ਸਿੰਘ ਤੇ ਗੁਲਾਬੀ ਦਾ ਭਰਾ ਸੋਨੂ ਸਿੰਘ, ਇਹਨਾਂ ਨੇ ਸਾਡੇ ਤੇ ਜਾਨਲੇਵਾ ਹਮਲਾ ਕੀਤਾ ਹੈ ਤੇ ਜਿਹਦੇ ਵਿੱਚ ਜੋਗਿੰਦਰ ਸਿੰਘ ਪੁੱਤਰ ਕਾਲੂ ਸਿੰਘ ਨੇ ਮੇਰੀ ਮੇਰੀਆਂ ਬਾਹਾਂ ਫੜ ਲਈਆਂ ਤੇ ਜਿਹੜਾ ਸੋਨੂ ਸਿੰਘ ਸਰਪੰਚ ਹੈ, ਉਹਨਾਂ ਨੇ ਮੇਰੇ ਤੇ ਦਸਤੇ ਨਾਲ ਵਾਰ ਕੀਤੇ।
ਵੀਰ ਜੀ, ਕਿਸ ਕਾਰਨ ਵਾਰ ਕੀਤੇ ਆ ਜੀ? ਕੀ ਲੜਾਈ ਝਗੜੇ ਦੀ ਵਜ੍ਹਾ, ਰੰਜਿਸ਼ ਕੀ ਹੈ ਜੀ?
ਇਹਨਾਂ ਦੇ ਜੀ ਇਹਨਾਂ ਤੇ ਪਰਚਾ ਹੋਇਆ ਸੀ ਜੀ ਗਾਡਰਾਂ ਦਾ। ਮੈਨੂੰ ਕਹਿੰਦੇ ਸੀ ਵੀ ਜੀ ਤੂੰ ਸਾਡੀ ਚੁਗਲੀ ਕੀਤੀ ਹੈ।
ਕਿਹਦੇ ਤੇ ਪਰਚਾ ਹੋਇਆ ਸੀ?
ਜੋਗਿੰਦਰ ਸਿੰਘ ਤੇ ਜੀ, ਜੋਗਿੰਦਰਪਾਲ ਤੇ, ਸਰਪੰਚ ਅੰਜੂ ਬਾਲਾ ਦੇ ਪਤੀ ਤੇ ਜੀ।
ਜੀ।
ਤੇ ਇਸ ਰੰਜਿਸ਼ ਨੂੰ ਲੈ ਕੇ ਸਾਡੇ ਤੇ ਇਹਨਾਂ ਨੇ ਜਾਨਲੇਵਾ ਹਮਲਾ ਕੀਤਾ ਜੀ।
ਹਸਪਤਾਲ ਦਾਖਲ ਹੋਏ ਸੀ ਵੀਰ ਜੀ?
ਹਾਂਜੀ, ਹੋਏ ਸੀ।
ਅੱਛਾ ਜੀ।
ਤੇ ਪੁਲਿਸ ਉੱਥੋਂ ਬਿਆਨ ਵੀ ਲੈ ਆਈ ਹੈ ਜੀ, ਘਰੇ ਵੀ ਆਂਢ ਗੁਆਂਢ ਪੁੱਛ ਗਈ ਹੈ ਤੇ ਪੁਲਿਸ ਹੁਣ ਸਾਡੇ ਤੇ ਦਬਾਅ ਪਾਉਂਦੀ ਹੈ, ਕਹਿੰਦੀ ਵੀ ਰਾਜੀਨਾਮਾ ਕਰੋ ਤੁਸੀਂ। ਮੈਨੂੰ ਅਰੈਸਟ ਕਰਦੀ ਹੈ ਉਹਨਾਂ ਦੀ ਬਜਾਏ, ਉਹਨਾਂ ਨੂੰ ਨਹੀਂ ਫੜਦੀ।
ਦੂ- ਦੂਸਰੀ ਧਿਰ, ਸਰਪੰਚ ਦੀ ਧਿਰ ਜਿਹੜੀ ਦਾਖਲ ਹੋਈ ਸੀ ਜੀ?
ਨਹੀਂ ਹੋਈ ਜੀ।
ਜੀ, ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੁੰਦੇ ਹੋ ਜੀ?
ਅਸੀਂ ਪ੍ਰਸ਼ਾਸਨ ਦੇ ਮੰਗ ਕਰਨੀ ਚਾਹੁੰਦੇ ਹਾਂ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਸਾਨੂੰ ਇਹਨਾਂ ਤੋਂ ਜਾਨੀ ਮਾਲੀ ਦਾ ਨੁਕਸਾਨ ਦਾ ਖਤਰਾ ਹੈ।
ਜੀ, ਕੀ ਨਾਮ ਹੈ ਤੁਹਾਡਾ ਜੀ?
ਜੋਗਿੰਦਰ ਕੌਰ ਹੈ ਮੇਰੇ ਨਾਂ।
ਜੀ।
ਪਿੰਡ ਸਾਡਾ ਲਾਧੂਕਾ ਹੈ ਤੇ ਇਹ ਜਿਹੜੇ ਹਨ ਗੁਲਾਬੀ ਸਰਪੰਚ ਕੇ ਨਾ, ਇਹ ਸਾਡੇ ਤੇ ਬਹੁਤ ਸਾਡੇ ਰਾਹ ਮਲਦੇ ਤੇ ਸਾਨੂੰ ਬਹੁਤ ਇਹਨਾਂ ਦਾ ਖਤਰਾ, ਕਾਪੇ ਲੈ ਕੇ ਸੜਕਾਂ ਤੇ ਤੁਰਦੇ ਨੇ। ਅਸੀਂ ਤਾਂ ਲੁੱਕ ਕੇ ਖੇਤਾਂ 'ਚ ਫਿਰਨੇ ਚੋਰੀ, ਸਾਨੂੰ ਘਰੇ ਨਹੀਂ ਵੜਨ ਦਿੰਦੇ। ਸਾਨੂੰ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਅਸੀਂ ਦਾਖਲ ਹੋਏ, ਸਾਨੂੰ ਸੱਟਾਂ ਕੀਤੀਆਂ ਨੇ। ਆ ਵੇਖ ਲਓ, ਜੇ ਫੋਟੋ ਆਉਂਦਾ ਵਿੱਚ ਮੂਵੀ ਦੇ ਤਾਂ ਕੇ ਵੇਖ ਸਕਦੇ ਨੇ। ਤੇ ਸਾਨੂੰ ਦੋਵਾਂ ਮਾਂ ਪੁੱਤਰਾਂ ਨੂੰ ਬਹੁਤ ਇਹਨਾਂ ਦਾ ਖਤਰਾ ਹੈ। ਇਹਨਾਂ ਦਾ ਕੋਈ ਇੰਤਜ਼ਾਰ ਇਹੀ ਕਰਨ ਤੇ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰੇ। ਸਾਨੂੰ ਚੱਲ ਕੇ ਕਿਲੋਮੀਟਰ ਇਹਨਾਂ ਦੀ ਵਾਟ ਘਰ ਹੈ ਜਿਹੜਾ ਸਾਨੂੰ ਘਰੇ ਆ ਕੇ ਨਾ ਮਾਰਿਆ।
ਮਾਤਾ ਜੀ, ਕੀ ਕਾਰਨ ਹੈ, ਕਿਉਂ ਮਾਰਿਆ ਜੀ?
ਕਾਰਨ ਹੈ ਵੀ ਮੇਰੇ ਮੁੰਡੇ ਦੇ ਨਾਂ ਲੈਂਦੇ ਸੀ, ਇਹਨਾਂ ਦੇ ਤੇ ਕੋਈ ਪਰਚਾ, ਰੱਬ ਜਾਣੇ ਝੂਠਾ ਹੈ ਕਿ ਸੱਚਾ ਹੈ, ਇਹ ਸਾਨੂੰ ਨਹੀਂ ਪਤਾ। ਕਈ ਵਾਰੀ ਮੈਨੂੰ ਇਹ ਦਰਸ਼ੋ ਇਹਦੀ ਮਾਂ ਗੁਲਾਬੀ ਦੀ ਲਾਮੇ ਦੇਂਦੀ ਰਾਹ ਤੇ ਮੈਨੂੰ ਰੋਕਦੀ, ਤੇਰੇ ਮੁੰਡੇ ਨੇ ਚੁਗਲੀ ਕੀਤੀ ਹੈ, ਸਾਡੇ ਤੇ ਪਰਚਾ ਕਰਾਇਆ, ਚੁਗਲੀ ਕੀਤੀ। ਅਸੀਂ ਆਖਿਆ ਸਾਡੇ ਕੋਲ ਸੌ ਨਿਆਂ ਲੈ ਲਓ, ਅਸੀਂ ਤੇ ਚੁਗਲੀ ਕੀਤੀ ਨਹੀਂ ਹੈ। ਅਸੀਂ ਮਜ਼ਦੂਰ ਬੰਦੇ, ਅਸੀਂ ਕੀ ਇੰਨੇ ਤੁਹਾਡੇ ਨਾਲ ਮੱਥਾ ਲਾ ਸਕਨੇ ਆ? ਇਸ ਰੰਜਸ ਕਰਕੇ ਮੇਰੇ ਮੁੰਡੇ ਨੂੰ ਵੀ ਰਾਤ ਘੇਰਦੇ ਆਏ। ਇੱਕ ਵਾਰੀ ਇਹ ਭੱਜ ਕੇ ਘਰੇ ਵੀ ਆਏ। ਮੈਂ ਕਿਹਾ ਕੀ ਹੋ ਗਿਆ ਤੈਨੂੰ? ਆਖੇ ਗੁਲਾਬੀ ਮੇਰੇ ਮਗਰ ਲੱਗਿਆ ਤੇ ਮੈਨੂੰ ਆਹ ਗੱਲ ਕਹਿੰਦਾ ਹੈ। ਤੇ ਮੈਂ ਉਹਦੀ ਮਾਂ ਨੂੰ ਆਖਿਆ ਵੀ ਸਾਡੇ ਕੋਲ ਤੁਸੀਂ ਬੰਦੇ ਚ ਸੌ ਨਿਆਂ ਲੈ ਲਓ, ਅਸੀਂ ਇਸ ਕੰਮ ਵਿੱਚ ਨੇੜੇ ਨਹੀਂ ਆਏ। ਤੇ ਸਾਡੇ ਇਸ ਰੰਜਸ ਕਰਕੇ ਸਾਡੇ ਘਰੇ ਆ ਕੇ ਸਾਨੂੰ ਡਾਂਗਾ ਨਾਲ ਮਾਰਿਆ ਤੇ ਗੁਲਾਬੀ ਕਾਪਾ ਮੇਰੇ ਤੇ ਵਾਰ ਕੀਤਾ। ਆ ਮੇਰੇ ਬਾਂਹ ਵੱਢੀ ਸੇ, ਮੇਰੇ ਗਲੇ ਤੇ ਮਾਰਿਆ ਸੀ, ਮੇਰੀ ਚੁੰਨੀ ਕੀਤੀ ਨਹੀਂ ਤੇ ਮੇਰੀ ਕੰਨੀ ਲੈ ਜਾਣੀ ਆਈ, ਚੁੰਨੀ ਦੇ ਉੱਤੇ ਲੱਗ ਗਿਆ ਕਾਪਾ। ਇੱਕ ਬਾਂਹ ਤੇ ਮਾਰੇ ਸੀ, ਦੋ ਵਾਰ ਕੀਤੇ। ਦਰਸ਼ੋ ਤੇ ਮਾਂ ਜਿਹੜੀ ਉਹ ਮੇਰੀ ਮੋਹਰਾਂ ਕੁੱਟਿਆ, ਉਹਦੇ ਕੋਲ ਦਸਤਾ ਆਇਆ ਆ, ਮੇਰੀ ਮੋਹਰਾਂ ਕੁੱਟਿਆ ਸਭ ਵੱਡੀ ਫਸਲੀ ਕੁੱਟ। ਮੈਂ ਤਾਂ ਕੰਮ ਤੋਂ ਹੀ ਬਹਿ ਗਈ, ਗਰੀਬ ਬੰਦੇ ਆ, ਅਸੀਂ ਤੇ ਝੋਨੇ ਲਾਉਣ ਤੇ ਬਹਿ ਗਿਆ ਮੇਰੇ ਬਾਂਹ ਤੇ ਨਾ।
ਮਾਮਲੇ ਹੋਏ, ਮੈਂ ਇਦੋਂ ਆਇਆ ਚੱਲ ਕੇ, ਕੁੱਟੀ ਜਾਂਦੇ ਆ ਸੋਨੀ ਗੁਲਾਬੀ ਹੋਰੀ ਤੇ ਦੋ ਮਿਸਤਰੀਆਂ, ਇੱਕ ਮੈਂਬਰ ਹੈ।
ਕਿੰਨਾਂ ਨੂੰ ਕੁੱਟੀ ਜਾਂਦੇ ਸੀ?
ਸਰਜੀਤ ਸਿੰਘ ਨੂੰ।
ਕੀ ਲੱਗਦਾ ਤੁਹਾਡਾ?
ਮੇਰਾ ਮੁੰਡਾ ਹੈ।
ਠੀਕ ਹੈ, ਹੋਰ?
ਮੇਰੇ ਘਰ ਦੇ।
ਤੁਹਾਡੇ ਘਰਦੇ ਨੂੰ ਵੀ?
ਹਾਂ।
ਤੁਸੀਂ ਛਡਾਇਆ ਆ ਕੇ?
ਹਾਂ, ਛਡਾਇਆ, ਪਿੱਛੇ ਆਇਆ।
ਠੀਕ ਹੈ।
ਫਿਰ ਨਿਕਲ ਗਏ।
ਮੁੜ ਮੁੜ ਭੱਜ ਗਿਆ ਨਾ, ਮੁੜ ਇਦੋਂ ਆਇਆ, ਮੈਂ ਚਾਚੇ ਤਾਏ ਆਏ, ਹਾਂ, ਕਿਉਂ ਕੁੱਟੀ ਜਾਂਦੇ ਨੇ?
ਅੱਛਾ, ਉਹਨਾਂ ਛਡਾਇਆ।
ਉਹਨਾਂ ਉਹਨਾਂ ਲੜ ਪਿਆ, ਛਡਾਇਆ ਮੈਂ ਨਹੀਂ ਛਡਾਇਆ, ਉਹਨਾਂ ਲੜ ਪਿਆ।
ਹਾਂਜੀ, ਤੁਹਾਡੀ ਕੀ ਰਿਸ਼ਤੇਦਾਰੀ ਹੈ ਤੇ ਇੱਥੇ ਕੀ ਮਾਮਲਾ ਹੋਇਆ ਜੀ?
ਮੈਂ ਜੀ ਸਰਜੀਤ ਸਿੰਘ ਦੀ ਭੈਣ ਆ।
ਜੀ।
ਤੇ ਅਸੀਂ ਇੱਥੇ ਹੀ ਰਹਿੰਦੇ ਸੀਗੇ ਇਹਨਾਂ ਦੇ ਗੁਆਂਢ ਹੀ।
ਹਾਂਜੀ।
ਤੇ ਇਹਨਾਂ ਦੀ ਲੜਾਈ ਹੋਈ ਹੈ ਵੀ ਸਰਪੰਚਾਂ ਨਾਲ, ਉਹ ਘਰੇ ਆ ਕੇ ਇਹਨਾਂ ਨਾਲ ਕੁੱਟਮਾਰ ਕਰ ਗਏ ਨੇ। ਸਵੇਰੇ ਸੱਤ ਦਾ ਟਾਈਮ ਸੀ।
ਜੀ।
ਤੇ ਰੰਜਿਸ਼ ਪਹਿਲਾਂ ਇਹ ਲੈਂਦੇ ਸੀ ਵੀ ਵੀਰਾ ਉਹਨਾਂ ਦੇ ਘਰੇ ਕੰਮ ਕਰਦਾ ਸੀ ਦਿਹਾੜੀ ਦੱਪਾ, ਤੇ ਇਹਨੂੰ ਇੱਕ ਦੋ ਵਾਰੀ ਵੀ ਉਹਨਾਂ ਨੇ ਘਰੇ ਵੀ ਕੁੱਟਤਾ ਸੀ ਵੀ ਤੂੰ ਜਿਹੜਾ ਸਰਕਾਰ ਦਾ ਲੋਹਾ ਲੈ ਵਿ- ਵਿਕਿਆ ਤੇ ਤੂੰ ਸਾਡੇ ਤੇ ਵੀ ਗਵਾਹੀ ਦਿੱਤੀ ਆ ਜਾਂ ਕਿਵੇਂ ਵੀ ਇਸ ਤਰ੍ਹਾਂ।
ਜੀ।
ਤੇ ਦੋ ਵਾਰੀ ਤਾਂ ਵੀ ਵੀਰੇ ਨੇ ਮੈਂ ਘਰੇ ਦੱਸਿਆ ਤੇ ਅਸੀਂ ਕਿਹਾ ਵੀ ਨਹੀਂ, ਆਪਾਂ ਬਦਨਾਮੀ ਨਾ ਉਹਨਾਂ ਦੀ ਕਰਨੀ ਨਾ ਆਪਦੀ ਕਰਨੀ, ਤੇ ਚੁੱਪ ਕਰ ਜਾ ਇੱਥੇ। ਫਿਰ ਜਦੋਂ ਘਰੇ ਹੀ ਛੇ ਸੱਤ ਜਣੇ ਆਏ ਨੇ ਡਾਂਗਾ ਸੋਟੇ ਲੈ ਕੇ, ਤੇ ਇੱਕ ਲੇਡੀਜ਼ ਹੈਗੀ ਸੀ ਇਹਨਾਂ ਦੀ ਤੇ ਚਾਰ ਬੰਦੇ ਸੀਗੇ, ਤੇ ਘਰੇ ਇਹਨਾਂ ਡਾਂਗਾ ਸੋਟੇ ਮਾਰ ਗਏ ਨੇ ਸਵੇਰ ਨਾਲ। ਤੇ ਜਦੋਂ ਰੌਲਾ ਰੂਲਾ ਅਸੀਂ ਸੁਣਿਆ ਤਾਂ ਅਸੀਂ ਗੁਆਂਢੋਂ ਭੱਜ ਕੇ ਆਏ, ਇਹਨਾਂ ਨੂੰ ਛਡਾਇਆ।
ਸੱਟਾਂ ਕਿੰਨੇ ਕਿੰਨੇ ਲੱਗੀਆਂ ਜੀ?
ਸੱਟਾਂ ਮੰਮੀ ਜੋਗਿੰਦਰ ਕੌਰ ਦੇ ਲੱਗੀਆਂ ਨੇ ਤੇ ਵੀਰੇ ਸਰਜੀਤ ਸਿੰਘ ਦੇ ਲੱਗੇ ਨੇ।
ਦਾਖਲ ਰਹਿਣ ਜੀ?
ਹਾਂਜੀ, ਉਸ ਟਾਈਮ ਫਿਰ ਐਂਬੂਲੈਂਸ ਆ ਗਈ ਸੀ ਤੇ ਫਿਰ ਐਡਮਿਟ ਕਰਤਾ ਸੀ ਇਹਨਾਂ ਨੂੰ ਤੇ ਬਿਆਨ ਵੀ ਸਭ ਕੁਝ ਹੋ ਗਿਆ ਸੀ, ਪਰ ਬਿਆਨ ਹੋਣ ਦੇ ਬਾਵਜੂਦ ਵੀ, ਸਬੂਤ ਹੋਣ ਦੇ ਬਾਵਜੂਦ ਵੀ ਵੀ ਥਾਣੇਦਾਰ ਨਹੀਂ ਇਹਨਾਂ ਦੀ ਕਾਰਵਾਈ ਕੋਈ ਵੀ ਕਰ ਰਿਹਾ।
ਜੀ। ਜੀ।
ਤਾਂ ਮਕਾਨ ਦਾ ਡਰਾਉਂਦਾ ਇਹਨਾਂ ਨੂੰ ਵੀ ਤੁਸੀਂ ਨਾ ਸਰਪੰਚਾਂ ਤੇ ਆਹ ਕੰਮ ਕਰੋ ਜਾਂ ਕਿਵੇਂ, ਬਾਕੀ ਘਰੇ ਆ ਕੇ ਕੁੱਟ ਗਏ ਨੇ, ਕਾਰਵਾਈ ਤਾਂ ਕਰਨੀ ਬਣਦੀ ਹੈ ਇਹਨਾਂ ਦੀ।
ਜੀ, ਕੀ ਮੰਗ ਕਰਦੇ ਹੋ ਜੀ ਪੰਜਾਬ ਪੁਲਿਸ ਤੋਂ?
ਅਸੀਂ ਪੰਜਾਬ ਪੁਲਿਸ ਤੋਂ ਮੰਗ ਕਰਨੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਕਿ ਘਰ ਵਿੱਚ ਤਾਂ ਸਾਨੂੰ ਰਹਿਣ ਦਿੱਤਾ ਜਾਵੇ।
ਸੁਣਾਉਂਦੇ ਹਾਂ ਸਰਪੰਚਣੀ ਦੇ ਪਤੀ ਦਾ ਬਿਆਨ।
ਹੈਲੋ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਰਮੇਸ਼ ਬੋਲਦਾ, Fazilka 24 ਪੱਤਰਕਾਰ ਜੀ।
ਹਾਂਜੀ ਵੀਰ।
ਸਰ, ਇੱਕ ਨਾ ਸਰਜੀਤ ਸਿੰਘ ਸਨ of Gurjeet Singh ਨੇ, ਉਹਨੇ ਤੁਹਾਡੇ ਤੇ ਇਲਜ਼ਾਮ ਲਾਇਆ ਵੀ ਕਹਿੰਦੇ ਮੇਰੇ ਘਰੇ ਕੁੱਟਮਾਰ ਕਰਕੇ ਗਿਆ, ਦਾਖਲ ਵੀ ਹੋਇਆ। ਉਹਦੇ ਵਿੱਚ ਤੁਹਾਡੀ ਬੈਠ ਲੈਣੀ ਸੀ ਜੀ।
ਕੋਟਕ ਤੇ ਗਿਆ?
ਹਾਂ, ਦਾਖਲ ਹੀ ਹੋਇਆ ਸੀ।
ਪਤਾ ਨਹੀਂ ਵੀਰ ਇਸ ਗੱਲ।
ਅ, ਸਰਜੀਤ ਸਿੰਘ ਸਨ of Gurdev Singh ਦਾ।
ਨਾ ਨਾ।
ਅੱਛਾ, ਚਲ ਫਿਰ ਤੁਸੀਂ ਉਹਦੀ ਸਫਾਈ ਵਿੱਚ ਬੈਠ ਦੇ ਦਿਓ ਸਾਨੂੰ, ਕਦੋਂ ਆਈਏ ਤੁਹਾਡੇ ਕੋਲ?
ਕੋਈ ਗੱਲ ਨਹੀਂ, ਮੈਂ ਆ ਜਾਣਾ ਅੱਜ। ਹੁਣ ਦਿੱਲੀ ਚ ਗਿਆ ਸੀ ਮੈਂ, ਅਜੇ ਹੁਣ ਘਰੇ ਪਹੁੰਚਦਾ ਪਿਆ।
ਅੱਛਾ।
ਤੇ ਤੁਹਾਨੂੰ ਕਰਦਾ ਮੈਂ ਥੋੜ੍ਹੀ ਦੇਰ ਤੱਕ।
ਠੀਕ ਹੈ ਜੀ, ਠੀਕ।